ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ ਤੂਰਾ, ਮੰਡੀ ਗੋਬਿੰਦਗੜ੍ਹ ਵਿਖੇ ਬੜਾ ਸਾਡੇ ਲਈ ਸੁਭਾਗਾ ਭਰਿਆ ਦਿਨ ਸੀ। ਅੱਜ ਐਂਟਰਪ੍ਰੈਨਿਓਰ ਐਂਡ ਇਨੋਵੇਸ਼ਨਸ ਜਿਹੜਾ ਸਕੀਮ ਹੈ ਗੌਰਮੈਂਟ ਦੀ, ਉਹਦੇ ਅੰਤਰਗਤ ਜੋ ਪੰਜਾਬ ਸਰਕਾਰ ਤੇ ਹਾਇਰ ਐਜੂਕੇਸ਼ਨ ਨੇ ਸਾਨੂੰ ਸਕੈਜੂਲ ਭੇਜਿਆ ਹੈ, ਉਹਦੇ ਅੰਤਰਗਤ ਅੱਜ ਅਸੀਂ ਨੇੜੇ ਤੇੜੇ ਦੇ ਇੰਡਸਟਰੀਲਿਸਟ ਚੋਂ ਕਿਸੇ ਵੱਡੇ ਇੰਡਸਟਰੀਲਿਸਟ ਨੂੰ ਬੁਲਾਉਣਾ ਸੀ। ਉਸੇ ਅਧੀਨ ਅੱਜ ਸ਼੍ਰੀ ਦਿਨੇਸ਼ ਗਰਗ ਜੀ, ਜੋ ਕਿ ਬੈਲਕੋ ਸਟੀਲ ਕੰਪਨੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਨੇ ਅੱਜ ਸਾਡੇ ਸੱਦੇ ਤੇ ਕਾਲਜ ਆਏ ਤੇ ਮਾਈ ਸਟੋਰੀ ਦੇ ਅੰਤਰਗਤ ਉਹਨਾਂ ਨੇ ਆਪਣੇ ਤਜਰਬੇ ਨੂੰ, ਇੱਕ ਲੰਮਾ ਤਜਰਬਾ ਕਿ ਕਿਵੇਂ ਉਹਨਾਂ ਨੇ ਜ਼ਿੰਦਗੀ ਦੀ ਸ਼ੁਰੂਆਤ ਇੱਕ ਟ੍ਰੇਡਿੰਗ ਤੋਂ ਕਰਦੇ ਹੋਏ ਅੱਜ ਉਹ ਦੋ ਵੱਡੀਆਂ ਫੈਕਟਰੀਆਂ ਦੇ ਓਨਰ ਨੇ, ਵਿਦਿਆਰਥੀਆਂ ਦੇ ਨਾਲ ਬੜੀ ਲੰਬੀ ਚੌੜੀ ਗੱਲਬਾਤ ਕੀਤੀ ਅਤੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਤੇ ਤਜਰਬੇ ਨਾਲ ਵਿਦਿਆਰਥੀਆਂ ਨੂੰ ਮੋਟੀਵੇਟ ਤੇ ਐਨਕਰੇਜ ਕੀਤਾ।
ਮੇਰਾ ਨਾਮ ਦਿਨੇਸ਼ ਗਰਗ ਹੈ। ਮੇਰੀ ਇੱਥੇ ਇੰਡਸਟਰੀ ਹੈ ਬਿਹਾਰੀ ਲਾਲ ਇਸਪਾਤ ਪ੍ਰਾਈਵੇਟ ਲਿਮਟਿਡ, ਸਲਾਨੀ ਔਰ ਜਲਾਲਪੁਰ ਚੌਂਕ ਦੇ ਵਿੱਚ।
ਸਰ, ਅੱਜ ਤੁਸੀਂ ਬੱਚਿਆਂ ਨਾਲ ਰੂਬਰੂ ਹੋਏ ਹੋ, ਕੀ ਮੋਟੀਵੇਸ਼ਨ ਸੀ ਅੱਜ ਦੇ ਬੱਚਿਆਂ ਨੂੰ ਜਿਹੜੇ ਥੋੜ੍ਹੇ ਜਿਹੇ ਕੰਮ ਤੋਂ ਵੀ ਸ਼ਰਕ ਕਰਦੇ ਨੇ, ਡਰਦੇ ਵੀ ਨੇ, ਪਾਲਿਸੀਜ਼ ਤੋਂ ਵੀ ਡਰਦੇ ਨੇ? ਐਜ਼ ਅ ਬਿਜ਼ਨਸਮੈਨ ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਕਿ ਦੇਖੋ, ਸਭ ਨਾਲੋਂ ਬੇਸਿਕ ਚੀਜ਼ ਹੈ ਹਾਰਡ ਵਰਕ। ਬੱਚੇ ਹਲੇ ਹਾਰਡ ਵਰਕ ਕਰਨਗੇ ਔਰ ਆਪਣੇ ਗੋਲਸ ਬਣਾਉਣ ਕਿ ਅੱਗੇ ਅਸੀਂ ਕੀ ਬਣਨਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੀ ਸਟੱਡੀਜ਼ ਕਰਨ, ਅਤੇ ਉਹ ਜੇ ਸਹੀ ਡਾਇਰੈਕਸ਼ਨ 'ਚ ਸਟੱਡੀਜ਼ ਕਰਨਗੇ ਔਰ ਹਾਰਡ ਵਰਕ ਕਰਨਗੇ ਤਾਂ ਉਹਨਾਂ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਬਹੁਤ ਫੀਲਡ ਹੈ, ਬਹੁਤ ਓਪਰਚੁਨਿਟੀਜ਼ ਹੈ, ਆਪਣੇ ਕੰਟਰੀਜ਼ ਦੇ ਵਿੱਚ ਹੀ ਬਹੁਤ ਓਪਰਚੁਨਿਟੀਜ਼ ਹੈ। ਬਾਹਰ ਜਾਣ ਦੀ ਆਪਾਂ ਨੂੰ ਕਿਸੇ ਨੂੰ ਲੋੜ ਨਹੀਂ ਹੈ। ਆਪਣਾ ਕੰਟਰੀ ਗਰੋ ਕਰ ਰਿਹਾ ਹੈ। ਆਪਾਂ ਅੱਜ ਦੀ ਡੇਟ 'ਚ 4 ਟ੍ਰਿਲੀਅਨ ਇਕੋਨੋਮੀ ਬਣ ਚੁੱਕੇ ਹੈ। ਆਉਣ ਵਾਲੇ ਟਾਈਮ 'ਚ 5 ਟ੍ਰਿਲੀਅਨ ਡਾਲਰ ਇਕੋਨੋਮੀ ਬਣਨ ਜਾ ਰਹੇ ਹੈ। ਅਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਜਿਹੜੇ ਹੈ ਸਾਲ, ਆਪਾਂ ਪਹਿਲਾਂ ਅੰਡਰ ਡਿਵੈਲਪਡ ਸੀਗੇ, ਫਿਰ ਡਿਵੈਲਪਿੰਗ ਕੰਟਰੀਜ਼ ਹੋ ਗਏ ਸੀ, ਅਤੇ ਹੁਣ within 3-4 years we will be developed countries। ਅਤੇ ਆਪਾਂ ਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ, ਬਲਕਿ ਲੋਕ ਆਪਾਂ ਕੋਲ ਆਉਣਗੇ।
ਸਰ, ਇੱਕ ਤੁਸੀਂ ਬੜੀ ਅੱਛੀ ਗੱਲ ਅੰਦਰ ਬੱਚਿਆਂ ਨਾਲ ਡਿਸਕਸ ਕੀਤੀ ਹੈ ਵੀ ਐਜੂਕੇਸ਼ਨ ਫਿਰ ਵੀ ਜ਼ਰੂਰੀ ਹੈ।
ਹਾਂਜੀ।
ਵੀ ਜਿਵੇਂ ਪਹਿਲਾਂ ਹੁੰਦਾ ਸੀ ਵੀ ਸਿਰਫ ਜਿਹੜੇ ਕੰਮੀ ਕਾਰੀ ਵਾਲੇ ਸੀ ਉਹ ਕੰਮਕਾਰੀ ਕਰਦੇ ਸੀ, ਪਰ ਅੱਜ ਇੱਕ ਟ੍ਰੈਂਡ ਚੇਂਜ ਹੋ ਗਿਆ, ਪੜ੍ਹ ਲਿਖ ਕੇ ਬੱਚੇ ਬਿਜ਼ਨਸ 'ਚ ਆ ਰਹੇ ਨੇ। ਉਹਦੇ ਬਾਰੇ ਇੱਕ ਨੌਜਵਾਨਾਂ ਨੂੰ ਕੀ ਸੁਨੇਹਾ?
ਉਹਦੇ ਨਾਲ ਮਾਈਂਡ ਖੁੱਲ੍ਹਦਾ ਹੈ ਜੀ। ਦੇਖੋ, ਆਪਾਂ ਐਜੂਕੇਸ਼ਨ ਕਰਦੇ ਹਾਂ, ਆਪਣਾ ਐਕਸਪੋਜ਼ਰ ਵੱਧਦਾ ਹੈ, ਆਪਣਾ ਜਿਹੜਾ ਹੈ ਸੋਚਣ ਦਾ ਜਿਹੜਾ ਹੈ ਵਾਸਟ ਹੋ ਜਾਂਦਾ। ਆਪਾਂ ਇੱਕ ਵਰਲਡ ਨੂੰ ਦੇਖ ਸਕਦੇ ਹਾਂ ਐਜੂਕੇਸ਼ਨ ਦੇ ਨਾਲ, ਅਤੇ ਐਜੂਕੇਸ਼ਨ ਤਾਂ ਬਹੁਤ ਜ਼ਰੂਰੀ ਹੈ। ਆਪਾਂ ਨੇ ਕਿਤੇ ਵੀ ਜਾਣਾ ਹੈ, ਆਉਣਾ ਹੈ, ਕੋਈ ਲੈਕਚਰਸ ਅਟੈਂਡ ਕਰਨੇ ਹੈ, ਕਿਤੇ ਬੈਠਣਾ ਹੈ, ਤਾਂ ਹੀ ਜੇ ਐਜੂਕੇਸ਼ਨ ਹੋਏਗੀ ਤਾਂ ਹੀ ਸਮਝਾਂਗੇ। ਅੱਜ ਕੀ ਹੈ ਕਿ ਆਪਾਂ ਬਿਲਕੁਲ ਗਲੋਬਲ ਹੋ ਚੁੱਕੇ ਹਾਂ। ਕੋਈ ਵੀ ਬਿਜ਼ਨਸ ਹੈ, ਉਹ ਹੁਣ GST ਲੱਗਣ ਤੋਂ ਬਾਅਦ ਪਹਿਲਾਂ ਸਟੇਟ ਲੈਵਲ 'ਤੇ ਹੀ ਸਾਡੇ ਬਿਜ਼ਨਸ ਹੁੰਦੇ ਸੀਗੇ। ਆਫਟਰ GST ਕੋਈ ਫਰਕ ਨਹੀਂ ਹੈ, ਸਾਰਾ ਇੰਡੀਆ ਜਿਹੜਾ ਹੈ ਪੈਨ ਇੰਡੀਆ ਇੱਕ ਹੋ ਗਿਆ। ਹੁਣ ਆਉਣ ਵਾਲਾ ਟਾਈਮ ਗਲੋਬਲ ਹੋ ਗਿਆ, ਆਪਾਂ ਕਿਤੇ ਵੀ ਵਪਾਰ ਕਰ ਸਕਦੇ ਹਾਂ। ਜੇ ਆਪਣੀ ਐਜੂਕੇਸ਼ਨ ਹੋਏਗੀ ਤਾਂ ਹੀ ਆਪਾਂ ਅੱਗੇ ਵਪਾਰ ਕਰਾਂਗੇ, ਅੱਗੇ ਵਧਾਂਗੇ, ਨਹੀਂ ਆਪਾਂ ਇੱਥੇ ਹੀ ਰਹਿ ਜਾਂਗੇ।
ਤਾਂ ਐਜੂਕੇਸ਼ਨ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਜਿਸ ਤਰ੍ਹਾਂ ਸਰ, ਅੱਜ ਜਿਹੜੇ ਸਕਿੱਲ ਡਿਵੈਲਪਮੈਂਟ ਨੂੰ ਵੀ ਬੜਾ ਪ੍ਰਮੋਟ ਕਰ ਰਹੀਆਂ ਨੇ ਸਰਕਾਰਾਂ, ਤੇ ਨੌਜਵਾਨ ਜਿਹੜੇ ਨੇ ਵਿੱਦਿਆ ਦੇ ਨਾਲ ਨਾਲ ਸਕਿੱਲ ਡਿਵੈਲਪਮੈਂਟ ਦੇ ਕੰਮਾਂ 'ਚ ਵੀ ਰੁਚੀ ਲੈਣ ਵੱਧ ਤੋਂ ਵੱਧ ਜੀ, ਇਹਦੇ ਲਈ ਕੀ ਸੁਨੇਹਾ ਦੇਣਗੇ?
ਹਾਂਜੀ, ਸਕਿੱਲ ਡਿਵੈਲਪਮੈਂਟ ਲਈ ਤਾਂ ਅਸੀਂ ਵੀ ਬਹੁਤ ਜ਼ੋਰ ਦੇ ਰਹੇ ਹਾਂ। ਅਸੀਂ ਪਿੱਛੇ ਜਿੰਨੇ ਵੀ ਬੱਚੇ ਆ ITI ਤੋਂ ਔਰ ਡਿਪਲੋਮਾ ਹੋਲਡਰ, ਅਸੀਂ ਆਪ ਲੈ ਰਹੇ ਹਾਂ ਆਪਣੀ ਫੈਕਟਰੀਜ਼ ਦੇ ਵਿੱਚ। ਸਾਡੇ ਫੈਕਟਰੀਜ਼ ਐਕਚੁਅਲ 'ਚ ਹੀ ਬਹੁਤ ਕਮੀ ਹੈ ਸਕਿੱਲਸ ਦੀ। ਅਤੇ ਨੋਰਮਲੀ ਹੁਣ ਬੱਚੇ ਕੀ ਹੈ, ਪਹਿਲਾਂ ਵਾਲਾ ਟਾਈਮ ਸੀਗਾ ਕਿ ਇੱਕ ਨੋਰਮਲੀ BA ਕਰ ਲਈ ਜਾਂ BCom ਕਰ ਲਈ, ਉਹ ਹੁਣ ਸਫੀਸ਼ੀਐਂਟ ਨਹੀਂ ਹੈ। ਆਪਾਂ ਨੂੰ ਅੱਗੇ ਵਧਣਾ ਪਏਗਾ। ਸਕਿੱਲਸ ਦੇ ਵਿੱਚ ਜਿਹੜਾ ਹੈ ਸਕੋਪ ਵੀ ਬਹੁਤ ਜ਼ਿਆਦਾ ਹੈ ਅਤੇ ਕਮੀ ਵੀ ਹੈ। ਅੱਜ ਇੰਪਲੋਇਮੈਂਟ, ਜੇ ਆਪਣੇ ਕੋਲ ਕੋਈ ਸਕਿੱਲ ਹੈ ਤਾਂ ਬਹੁਤ ਜ਼ਿਆਦਾ ਇੰਪਲੋਇਮੈਂਟ ਹੈ, ਉਹਦੀ ਬਹੁਤ ਡਿਮਾਂਡ ਹੈ ਔਰ ਉਹਨਾਂ ਦੀ ਅਰਨਿੰਗਸ ਵੀ ਜ਼ਿਆਦਾ ਵਧਣਗੀਆਂ, ਬਜਾਏ ਇਸ ਦੇ ਕਿ ਆਪਾਂ ਇੱਕ ਨੋਰਮਲ ਸਟੱਡੀਜ਼ ਕਰੀਏ।